Khanna ਪੁਲਿਸ ਨੇ Samrala ਦੇ ਕੁਝ ਨੌਸਰਬਾਜ਼ਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਇਹਨਾਂ ਠੱਗਾਂ ਨੇ 170 ਕਰੋੜ ਦੀ ਠੱਗੀ ਮਾਰੀ ਆ। 8 ਜਾਣੇ ਗ੍ਰਿਫਤਾਰ ਕਰ ਲਏ ਗਏ ਨੇ, ਬਾਕੀਆਂ ਦੀ ਪਛਾਣ ਕੀਤੀ ਗਈ ਆ। ਉਧਰ Khanna ਪੁਲਿਸ ਨੇ ਇਸ ਮਸਲੇ ਦੇ ਵਿੱਚ ਹੋਰ ਗਹਿਰੀ ਡੂੰਘਾਈ ਦੇ ਨਾਲ ਤਫਤੀਸ਼ ਕਰਨ ਵਾਸਤੇ 3 ਮੈਂਬਰੀ SIT ਦਾ ਵੀ ਗਠਨ ਕਰ ਦਿੱਤਾ ਗਿਆ। ਹਾਲਾਂਕਿ SP rank ਦੇ ਅਧਿਕਾਰੀ ਨੇ ਤੇ ਉਹਦੇ 'ਚ ਅਗਰ ਬਾਕੀ ਸਟਾਫ ਦੀ ਗੱਲ ਕੀਤੀ ਜਾਵੇ ਤਾਂ ਮਤਲਬ ਦਰਜਨ ਦੇ ਕਰੀਬ ਜਿਹੜੇ ਇਸ ਪੂਰੇ ਕਾਂਡ ਦੀ ਤਫਤੀਸ਼ ਕਰ ਰਹੇ ਨੇ। ਜਿਹੜੇ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਲਾਲਚ ਦਿਖਾਇਆ ਗਿਆ, ਉਹ ਠੱਗੀ ਦਾ ਸ਼ਿਕਾਰ ਬਣ ਗਏ ਨੇ। ਪੂਰੀ ਖਬਰ ਹੈ ਕਿ ਪੰਜਾਬ ਦੇ Samrala 'ਚ ਜੈਵਿਕ ਖੇਤੀ ਦੇ ਨਾਂ ਤੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਕਿਵੇਂ ਹਜ਼ਾਰਾਂ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ ਆ। ਇਸ ਮਸਲੇ ਦੇ ਵਿੱਚ ਕੁਝ ਪੀੜਤ ਵੀ ਅੱਗੇ ਆਏ ਨੇ। ਇਸੇ ਤਰ੍ਹਾਂ ਇੱਕ ਪੀੜਤ ਨੇ ਦੱਸਿਆ ਕਿ ਉਸਨੇ 24 ਲੱਖ ਦੀ ਕਮੇਟੀ 5.5 ਲੱਖ ਦੇ ਘਾਟੇ ਨਾਲ ਚੁੱਕੀ ਸੀ ਤੇ ਵੱਧ ਮੁਨਾਫੇ ਦੇ ਲਾਲਚ ਵਿੱਚ ਆ ਕੇ ਉਸਨੇ ਆਪਣਾ ਦੂਹਰਾ ਨੁਕਸਾਨ ਕਰਵਾ ਲਿਆ। ਇਹ ਪੀੜਤ Samrala ਸ਼ਹਿਰ ਦੇ 60 ਸਾਲ ਦਾ ਇੱਕ ਕਾਰੋਬਾਰੀ ਹੈ, ਜਿਹਦਾ ਨਾਮ ਗੁਰਮੀਤ ਸਿੰਘ ਹੈ। ਉਸਨੇ ਪੁਲਿਸ ਨੂੰ ਦੱਸਿਆ ਕਿ ਜਨਰੇਸ਼ਨ ਆਰਗੈਨਿਕ ਫਾਰਮਿੰਗ ਫਰਮ ਨਾਮ ਦੀ ਕੰਪਨੀ ਨੇ Samrala ਸ਼ਹਿਰ ਵਿੱਚ ਕਥਿਤ ਤੌਰ ਤੇ ਇੱਕ ਰਿਹਾਇਸ਼ੀ ਪਲਾਟ ਅਤੇ 8% ਮਹੀਨਾਵਾਰ ਰਿਟਰਨ ਦੇਣ ਦਾ ਵਾਅਦਾ ਕੀਤਾ ਸੀ, ਪਰ ਗੁਰਮੀਤ ਸਿੰਘ ਦਾਅਵਾ ਕਰਦੇ ਨੇ ਕਿ ਉਹਨਾਂ ਨੂੰ ਨਾ ਕੋਈ ਮੁਨਾਫਾ ਮਿਲਿਆ ਤੇ ਨਾ ਹੀ ਨਿਵੇਸ਼ ਕੀਤੀ ਗਈ ਰਕਮ ਵਾਪਸ ਮੁੜੀ। ਗੁਰਮੀਤ ਉਹਨਾਂ ਕਰੀਬ 24,000 ਪੀੜਤਾਂ ਵਿੱਚੋਂ ਇੱਕ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ ਤੇ ਇਸ ਫਰਮ ਨੇ ਪੈਸੇ ਦੁੱਗਣੇ ਕਰਨ ਦਾ ਝਾਂਸਾ ਦੇ ਕੇ ਕਰੀਬ 24,000 ਲੋਕਾਂ ਦੇ ਨਾਲ ਠੱਗੀ ਮਾਰੀ ਸੀ। ਦਰਅਸਲ Khanna ਪੁਲਿਸ ਨੇ ਲੋਕਾਂ ਨੂੰ ਦੁੱਗਣੇ ਪੈਸੇ ਦੇਣ ਦਾ ਲਾਲਚ ਦੇ ਕੇ ਠੱਗਣ ਵਾਲੀ ਇੱਕ ਧੋਖਾਧੜੀ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ। Khanna ਪੁਲਿਸ ਮੁਤਾਬਕ ਮੁਲਜ਼ਮ ਦਾਅਵਾ ਕਰਦੇ ਸੀ ਕਿ ਨਿਵੇਸ਼ਕਾਂ ਨੂੰ 8% ਮਹੀਨਾਵਾਰ ਰਿਟਰਨ ਮਿਲੇਗੀ। ਇਸ ਹਿਸਾਬ ਨਾਲ ਉਹਨਾਂ ਦੇ 25 ਮਹੀਨਿਆਂ ਵਿੱਚ ਪੈਸੇ ਦੁੱਗਣੇ ਹੋ ਜਾਣਗੇ। ਪੁਲਿਸ ਮੁੱਢਲੀ ਤਫਤੀਸ਼ ਵਿੱਚ ਕਥਿਤ ਠੱਗੀ ਦੀ ਰਕਮ 170 ਕਰੋੜ ਰੁਪਏ ਦੇ ਆਸ-ਪਾਸ ਦੱਸ ਰਹੀ ਹੈ। ਹਾਲਾਂਕਿ ਇਹ ਅੰਕੜਾ ਜਾਂ ਠੱਗੀ ਵੱਧ ਵੀ ਸਕਦੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅੰਕੜਾ ਸਿਰਫ ਬੈਂਕ ਖਾਤਿਆਂ ਦੀ ਜਾਂਚ ਤੋਂ ਹੀ ਸਾਹਮਣੇ ਆਇਆ। ਪੁਲਿਸ ਨੇ ਹੁਣ ਤੱਕ ਇਹਨਾਂ ਠੱਗਾਂ ਚੋਂ 8 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਉਧਰ Khanna ਪੁਲਿਸ ਦੀ SSP ਜੋਤੀ ਜਾਦਵ ਨੇ ਮੀਡੀਆ ਨੂੰ ਦੱਸਿਆ ਕਿ ਮੁਲਜ਼ਮਾਂ ਵੱਲੋਂ ਬਣਾਈ ਫਰਮ ਵਿੱਚ ਹੁਣ ਤੱਕ 23,249 ਦੇ ਕਰੀਬ ਲੋਕਾਂ ਨੇ ਲਗਭਗ ਇਸ 170 ਕਰੋੜ ਰੁਪਏ ਤੋਂ ਵੱਧ ਨਿਵੇਸ਼ ਕੀਤੇ ਹਨ। ਪੀੜਤ ਇਹ ਵੀ ਦੱਸਦੇ ਨੇ ਕਿ ਉਹਨਾਂ ਦੇ ਕਿਸੇ ਜਾਣਕਾਰ ਨੇ ਜਨਰੇਸ਼ਨ ਆਰਗੈਨਿਕ ਫਰਮ ਵਿੱਚ ਨਿਵੇਸ਼ ਕੀਤਾ ਸੀ, ਇਸ ਲਈ ਉਹਨਾਂ ਨੇ ਵੀ 18 ਲੱਖ ਰੁਪਏ ਨਿਵੇਸ਼ ਕਰ ਦਿੱਤੇ ਸੀ। ਇਹ ਗੁਰਮੀਤ ਸਿੰਘ ਹੋਣੀ ਦੱਸ ਰਹੇ ਨੇ। ਉਹਨਾਂ ਕਿਹਾ ਕਿ ਫਰਮ ਨੇ ਉਸ ਨਾਲ 5 ਸਾਲਾਂ ਦਾ ਇੱਕ ਕੰਟਰੈਕਟ ਕੀਤਾ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ 5 ਸਾਲਾਂ ਵਿੱਚ ਉਸ ਨੂੰ ਪਲਾਟ ਵੀ ਮਿਲੇਗਾ, ਪਰ ਜਿੰਨਾ ਚਿਰ ਪਲਾਟ ਨਹੀਂ ਮਿਲਦਾ ਓਨਾ ਚਿਰ ਮਹੀਨਾਵਾਰ ਰਿਟਰਨ ਵੀ ਮਿਲਦੀ ਰਹੇਗੀ। ਉਹਨੇ ਸੋਚਿਆ ਕਿ ਇੱਕ ਤਾਂ ਮੇਰੇ ਵੱਲੋਂ ਨਿਵੇਸ਼ ਕੀਤੇ ਗਏ ਪੈਸੇ ਮੈਨੂੰ ਮਹੀਨਾਵਾਰ ਰਿਟਰਨ ਦੇ ਰੂਪ ਵਿੱਚ ਵਾਪਸ ਮਿਲਣਗੇ ਤੇ ਉੱਪਰੋਂ ਪਲਾਟ ਵੀ ਮਿਲ ਜਾਏਗਾ। ਮੈਨੂੰ ਲਾਲਚ ਹੋ ਗਿਆ ਤੇ ਮੈਂ 18 ਲੱਖ ਰੁਪਏ ਦਾ ਨਿਵੇਸ਼ ਕਰ ਦਿੱਤਾ ਤੇ ਕੁਝ ਮਹੀਨਿਆਂ ਤੱਕ ਤਾਂ ਉਸ ਨੂੰ ਰਿਟਰਨ ਮਿਲਦੀ ਰਹੀ, ਮਗਰੋਂ ਪੈਸੇ ਮਿਲਣੇ ਵੀ ਬੰਦ ਹੋ ਗਏ। ਗੁਰਮੀਤ ਸਿੰਘ ਇਹ ਵੀ ਦੱਸਦੇ ਨੇ ਕਿ ਉਹਨਾਂ ਦਾ Samrala ਵਿੱਚ ਮਠਿਆਈਆਂ ਦਾ ਕਾਰੋਬਾਰ ਸੀ। ਇਸੇ ਤਰ੍ਹਾਂ ਇੱਕ ਮੋਹਾਲੀ ਦੇ ਰਹਿਣ ਵਾਲੇ 45 ਸਾਲ ਦੇ ਸ਼ੇਰ ਸਿੰਘ ਨੇ ਵੀ ਦੱਸਿਆ ਕਿ ਉਹ ਹੈ ਤੇ ਕਿਸਾਨ ਆ, ਪਰ ਰੀਅਲ ਅਸਟੇਟ ਦਾ ਵੀ ਥੋੜ੍ਹਾ ਮੋਟਾ ਕਾਰੋਬਾਰ ਕਰ ਲੈਂਦੇ ਨੇ। ਉਸ ਦੱਸਿਆ ਕਿ ਉਸਦੇ ਕਿਸੇ ਜਾਣਕਾਰ ਨੇ ਪਹਿਲਾਂ ਹੀ ਇਸ ਫਰਮ ਵਿੱਚ ਨਿਵੇਸ਼ ਕੀਤਾ ਹੋਇਆ ਸੀ। ਉਸ ਦੀ ਜਾਣਕਾਰੀ ਨਾਲ ਵੀ ਉਸਨੇ ਫਰਮ ਦੇ ਨੁਮਾਇੰਦਿਆਂ ਦੇ ਨਾਲ ਸੰਪਰਕ ਕੀਤਾ। ਉਹਨੇ ਦੱਸਿਆ ਕਿ ਉਹ ਗੰਡੋਇਆ ਦੀ ਖਾਦ ਦੇ ਪ੍ਰੋਜੈਕਟ ਲਈ ਫਰਮ ਵਿੱਚ 9 ਲੱਖ ਰੁਪਏ ਦਾ ਨਿਵੇਸ਼ ਕੀਤਾ। ਕੰਪਨੀ ਦੀ ਯੋਜਨਾ ਮੁਤਾਬਕ ਗੰਡੋਇਆ ਤੇ ਰੂੜੀ ਦੀ ਖਰੀਦ ਲਈ ਕੰਪਨੀ ਨੂੰ 9 ਲੱਖ ਰੁਪਏ ਦਿੱਤੇ ਗਏ ਸੀ। ਇਸ ਦੇ ਬਦਲੇ ਉਸ ਨੂੰ ਹਰ ਮਹੀਨੇ 1 ਲੱਖ ਰੁਪਈਆ ਮਿਲਣਾ ਸੀ। ਕੁਝ ਮਹੀਨਿਆਂ ਤੱਕ ਤਾਂ ਪੈਸੇ ਮਿਲਦੇ ਰਹੇ, ਫਿਰ ਪੈਸੇ ਮਿਲਣੇ ਬੰਦ ਹੋ ਗਏ। ਇੱਕ ਹੋਰ ਪੀੜਤ ਨੇ ਪੁਲਿਸ ਨੂੰ ਦੱਸਿਆ, ਇਹ ਪੀੜਤ ਵੀ ਕਾਰੋਬਾਰੀ ਆ। ਉਹਨੇ ਦੱਸਿਆ ਕਿ ਕੰਪਨੀ ਨੇ ਸਾਨੂੰ ਕਈ ਸਕੀਮਾਂ ਬਾਰੇ ਦੱਸਿਆ ਤੇ ਅਸੀਂ ਗੰਡੋਇਆ ਦੀ ਖਾਦ ਤਿਆਰ ਕਰਨ ਵਾਲਾ ਪ੍ਰੋਜੈਕਟ ਚੁਣਿਆ। ਅਸੀਂ ਇੰਟਰਨੈਟ ਅਤੇ ਮਾਹਿਰਾਂ ਨਾਲ ਚਰਚਾ ਕਰਕੇ ਪ੍ਰੋਜੈਕਟ ਦੀ ਲਾਗਤ ਬਾਰੇ ਜਾਣਕਾਰੀ ਇਕੱਠੀ ਕੀਤੀ। ਮੁਲਜ਼ਮਾਂ ਦੀ ਕੰਪਨੀ ਵੱਲੋਂ ਦੱਸੀ ਗਈ ਲਾਗਤ 1-2 ਲੱਖ ਰੁਪਏ ਮਹਿੰਗੀ ਸੀ, ਪਰ ਮੁਲਜ਼ਮ ਨੇ ਸਾਡੇ ਨਾਲ ਕੰਟਰੈਕਟ ਕੀਤਾ ਤਾਂ ਉਹ ਖੁਦ ਹੀ ਗੰਡੋਇਆਂ ਦੀ ਖਾਦ ਖਰੀਦਣਗੇ। ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਤਪਾਦ ਦੇ ਵਿਕਣ ਦੀ ਫਿਕਰ ਹੁੰਦੀ ਆ, ਪਰ ਕਿਉਂਕਿ ਮੁਲਜ਼ਮਾਂ ਨੇ ਖੁਦ ਖਾਦ ਖਰੀਦਣ ਦਾ ਵਾਅਦਾ ਕੀਤਾ ਸੀ, ਇਸ ਲਈ ਅਸੀਂ ਉਹਨਾਂ ਦੇ ਨਾਲ ਕੰਟਰੈਕਟ ਕਰ ਲਿਆ। ਅਸੀਂ ਮੁਲਜ਼ਮਾਂ ਤੋਂ ਗੰਡੋਇਆ ਖਰੀਦਣ ਤੇ ਹੋਰ ਲਾਗਤ ਵਾਸਤੇ ਜਨਵਰੀ ਮਹੀਨੇ ਵਿੱਚ ਉਹਨਾਂ ਨੂੰ 18 ਲੱਖ ਰੁਪਏ ਦਿੱਤੇ ਸੀ। ਨਿਵੇਸ਼ ਕਰਨ ਵਾਸਤੇ ਸਾਨੂੰ ਸ਼ੇਅਰ ਵੇਚਣੇ ਪਏ ਤੇ 5 ਲੱਖ ਰੁਪਏ ਦਾ ਕਰਜ਼ਾ ਵੀ ਲੈਣਾ ਪਿਆ, ਇਹ ਕਾਰੋਬਾਰੀ ਨੇ ਦੱਸਿਆ। ਪੈਸੇ ਲੈਣ ਤੋਂ 2-3 ਮਹੀਨੇ ਇਹ ਤੱਕ ਇਹ ਪ੍ਰੋਜੈਕਟ ਸ਼ੁਰੂ ਕਰਨ ਤੋਂ ਟਲਦੇ ਰਹੇ, ਪਰ ਮਹੀਨਾਵਾਰ ਰਿਟਰਨ ਦਿੰਦੇ ਰਹੇ। ਫਿਰ ਇਹ ਪੈਸਿਆਂ ਨੂੰ ਲੈਣ ਦੇਣ ਕਰਕੇ ਵਿਵਾਦ ਹੋ ਗਿਆ ਤੇ ਪੈਸੇ ਵਾਪਸ ਮੋੜਨ ਵਾਸਤੇ ਉਹ ਰਾਜੀ ਹੋ ਗਏ। ਇਸ ਦੌਰਾਨ ਉਸ ਦੇ ਇੱਕ ਜਾਣਕਾਰ ਦਾ ਵੀ ਫਰਮ ਨਾਲ ਵਿਵਾਦ ਹੋ ਗਿਆ, ਜਿਸ ਕਰਕੇ ਮਗਰੋਂ ਅਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਉਧਰ Khanna ਪੁਲਿਸ ਦੀ ਐਸਐਸਪੀ ਜੋਤੀ ਜਾਦਵ ਨੇ ਦੱਸਿਆ ਕਿ ਮੁਲਜ਼ਮਾਂ ਨੇ ਆਪਣੇ ਆਧਾਰ ਪੰਜਾਬ ਵਿੱਚ ਸਥਾਪਿਤ ਕੀਤਾ ਹੋਇਆ ਸੀ ਤੇ ਖਾਤਿਆਂ ਵਿੱਚ ਪਤਾ ਜ਼ਿਲ੍ਹਾ ਲੁਧਿਆਣਾ ਦਾ ਸੀ। ਕਥਿਤ ਠੱਗੀ ਦੇ ਇੱਕ ਸ਼ਿਕਾਰ ਪੀੜਤ ਜਿਹੜੇ ਨੇ ਜ਼ਿਆਦਾਤਰ ਮੁੱਖ ਰੂਪ ਵਿੱਚ ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਸੂਬੇ ਤੋਂ ਹਨ। ਉਹਨਾਂ ਦੱਸਿਆ ਕਿ ਮੁਲਜ਼ਮਾਂ ਕੋਲ ਲਖਨਊ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਮੈਂਬਰਾਂ ਨੇ ਸਾਂਝੇ ਤੌਰ ਤੇ 2.5 ਕਰੋੜ ਰੁਪਏ ਦਾ ਨਿਵੇਸ਼ ਕੀਤਾ ਸੀ ਤੇ ਇਸ ਪਰਿਵਾਰ ਨੇ ਵੀ ਹੁਣ Khanna ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ।
ਪੁਲਿਸ ਅਧਿਕਾਰੀ ਇਹ ਵੀ ਦੱਸਦੇ ਨੇ ਕਿ ਪੀੜਤਾਂ ਵਿੱਚ ਜ਼ਿਆਦਾਤਰ ਕਿਸਾਨ, ਨੌਕਰੀਆਂ ਅਤੇ ਕਾਰੋਬਾਰ ਕਰਨ ਵਾਲੇ ਵੀ ਹਨ। ਲੁਧਿਆਣਾ ਦੇ ਇੱਕ ਪਰਿਵਾਰ ਨੇ ਟੈਕਸ ਤੋਂ ਬਚਣ ਵਾਸਤੇ ਇਸ ਕੰਪਨੀ ਵਿੱਚ ਨਿਵੇਸ਼ ਕੀਤਾ ਸੀ, ਕਿਉਂਕਿ ਇਹ ਕੰਪਨੀ ਖੇਤੀ ਦੇ ਧੰਦੇ ਨਾਲ ਜੁੜੀ ਹੋਣ ਦਾ ਦਾਅਵਾ ਕਰਦੀ ਸੀ। ਕਾਰੋਬਾਰ ਕਰਨ ਵਾਲੇ ਪੀੜਤਾਂ ਦਾ ਵਿਚਾਰ ਸੀ ਕਿ ਖੇਤੀ ਤੋਂ ਹੋਣ ਵਾਲੀ ਆਮਦਨ ਟੈਕਸ ਦੇ ਘੇਰੇ ਵਿੱਚ ਨਹੀਂ ਆਉਂਦੀ। ਐਸਐਸਪੀ ਜੋਤੀ ਜਾਦਵ ਇਹ ਵੀ ਦੱਸਦੇ ਨੇ ਕਿ ਜਿਹੜੇ ਮੁਲਜ਼ਮ ਆ, ਉਹ ਲੋਕਾਂ ਨੂੰ ਕਥਿਤ ਤੌਰ ਤੇ ਫਰਮ ਵਿੱਚ ਨਿਵੇਸ਼ ਕਰਨ ਦਾ ਲਾਲਚ ਦਿੰਦੇ ਸੀ। ਉਹ ਦਾਅਵਾ ਕਰਦੇ ਸੀ ਕਿ ਉਹਨਾਂ ਦੀ ਕੰਪਨੀ ਜੈਵਿਕ ਉਤਪਾਦਾਂ ਦੀ ਖੇਤੀ ਦੇ ਕਾਰੋਬਾਰ ਨਾਲ ਜੁੜੀ ਹੋਈ ਹੈ। ਉਹ ਇਹ ਵੀ ਦਾਅਵਾ ਕਰਦੇ ਸਨ ਕਿ ਉਹਨਾਂ ਦੀ ਕੰਪਨੀ ਜੈਵਿਕ ਉਤਪਾਦਾਂ ਦੀ ਖੇਤੀ ਅਤੇ ਜੈਵਿਕ ਖਾਦਾਂ ਦੀ ਸਪਲਾਈ ਵਿੱਚ ਨਿਵੇਸ਼ ਕਰਦੀ ਹੈ। ਮੁਲਜ਼ਮਾਂ ਨੇ ਕਈ ਪੀੜਤਾਂ ਨੂੰ ਕਥਿਤ ਤੌਰ ਤੇ ਪਲਾਟ ਦੇਣ ਦਾ ਵੀ ਵਾਅਦਾ ਕੀਤਾ ਸੀ। ਐਸਐਸਪੀ ਇਹ ਵੀ ਦੱਸਦੇ ਨੇ ਕਿ ਮੁਲਜ਼ਮ ਪੀੜਤਾਂ ਨੂੰ ਬਠਿੰਡੇ ਜ਼ਿਲ੍ਹੇ ਵਿੱਚ ਫਲਾਂ ਦੇ ਨਕਲੀ ਬਾਗ ਵੀ ਦਿਖਾਉਂਦੇ ਰਹੇ। ਮੁਲਜ਼ਮ ਪੀੜਤਾਂ ਦਾ ਵਿਸ਼ਵਾਸ ਜਿੱਤਣ ਲਈ ਉਹਨਾਂ ਨੂੰ ਕਈ ਪ੍ਰੋਜੈਕਟਾਂ ਦਾ ਦੌਰਾ ਵੀ ਕਰਵਾਉਂਦੇ ਸਨ। ਐਸਐਸਪੀ ਨੇ ਦੱਸਿਆ ਕਿ ਮੁਲਜ਼ਮ ਮਗਰੋਂ ਆਪਣੇ ਵਾਅਦੇ ਮੁਤਾਬਕ ਲੋਕਾਂ ਦੇ ਪੈਸੇ ਦੁੱਗਣੇ ਕਰਨ, ਉਹਨਾਂ ਦੀ ਨਿਵੇਸ਼ ਕੀਤੀ ਗਈ ਰਕਮ ਅਤੇ ਵਾਅਦੇ ਮੁਤਾਬਕ 8% ਰਿਟਰਨ ਦੇਣ ਵਿੱਚ ਅਸਫਲ ਰਹੇ। ਜਾਂਚ ਦੌਰਾਨ ਪੁਲਿਸ ਨੇ ਫਰਮ ਦੇ ਦਫ਼ਤਰ ਤੋਂ ਲੈਪਟਾਪ, CPU, monitor, keyboard ਅਤੇ ਮੋਬਾਈਲ ਫੋਨ ਵੀ ਜ਼ਬਤ ਕੀਤੇ ਨੇ। ਐਸਐਸਪੀ ਨੇ ਦੱਸਿਆ ਕਿ ਰਜਿਸਟਰ ਆਫ ਫਰਮ ਅਤੇ ਰਜਿਸਟਰ ਆਫ ਕੰਪਨੀਆਂ ਤੋਂ ਪ੍ਰਾਪਤ ਰਿਕਾਰਡਾਂ ਤੋਂ ਪਤਾ ਲੱਗਿਆ ਕਿ ਮੁਲਜ਼ਮਾਂ ਨੇ ਆਰਗੈਨਿਕ ਫਾਰਮਿੰਗ ਸੰਬੰਧਿਤ 9 ਵੱਖਰੀਆਂ ਵੱਖਰੀਆਂ ਫਰਮਾਂ ਬਣਾਈਆਂ ਸਨ ਅਤੇ ਇਹਨਾਂ ਵਿੱਚੋਂ ਸਿਰਫ ਜਨਰੇਸ਼ਨ ਆਫ ਫਾਰਮਿੰਗ ਨਾਮ ਦੀ ਫਰਮ ਨੂੰ ਹੀ ਰਜਿਸਟਰਡ ਕਰਵਾਇਆ ਸੀ। ਪੁਲਿਸ ਨੇ ਮੁਲਜ਼ਮਾਂ ਨਾਲ ਸੰਬੰਧਿਤ ਕੁੱਲ 44 ਬੈਂਕ ਖਾਤੇ ਜਿਹੜੇ ਨੇ ਉਹ ਫਰੀਜ਼ ਕਰ ਦਿੱਤੇ ਨੇ। ਇਹਨਾਂ ਖਾਤਿਆਂ ਵਿੱਚੋਂ 21 ਖਾਤੇ ਕੰਪਨੀ ਦੇ ਨਾਮ ਉੱਤੇ ਹਨ, ਜਦਕਿ 23 ਨਿੱਜੀ ਖਾਤੇ ਹਨ। ਇਹਨਾਂ ਖਾਤਿਆਂ ਦੇ ਵਿੱਚ ਕਰੀਬ 1.25 ਕਰੋੜ ਰੁਪਏ ਪਏ ਨੇ। ਇਸ ਦੌਰਾਨ ਪੁਲਿਸ ਨੇ ਮੁਲਜ਼ਮਾਂ ਦੀਆਂ 6 ਬੇਨਾਮੀ ਜਾਇਦਾਦਾਂ ਦਾ ਵੀ ਪਤਾ ਲਗਾਇਆ। ਮੁਲਜ਼ਮਾਂ ਨੇ ਇਕੱਠੇ ਕੀਤੇ ਪੈਸਿਆਂ ਨੂੰ ਜ਼ਮੀਨਾਂ ਖਰੀਦਣ ਉੱਤੇ ਖਰਚਿਆ ਅਤੇ ਫਿਰ ਇਹਨਾਂ ਜ਼ਮੀਨਾਂ ਨੂੰ ਵੱਧ ਮੁੱਲ ਤੇ ਵੇਚ ਕੇ 3 ਗੁਣਾ ਮੁਨਾਫਾ ਕਮਾਇਆ। ਪੁਲਿਸ ਨੇ ਕਿਹਾ ਕਿ ਹੁਣ ਤੱਕ 23,249 ਨਿਵੇਸ਼ਕਾਂ ਦਾ ਪਤਾ ਲੱਗਿਆ, ਜਿਨ੍ਹਾਂ ਨੇ ਫਰਮ ਵਿੱਚ ਕਰੀਬ 171 ਕਰੋੜ ਰੁਪਏ ਦੇ ਆਸ-ਪਾਸ ਨਿਵੇਸ਼ ਕੀਤਾ ਸੀ। ਐਸਐਸਪੀ ਜੋਤੀ ਜਾਦਵ ਨੇ ਦੱਸਿਆ ਕਿ ਮਾਮਲੇ ਦੀ ਜਾਣਕਾਰੀ ਵਾਸਤੇ, ਹੋਰ ਡੀਪਲੀ ਜਾਣਕਾਰੀ ਵਾਸਤੇ 3 ਮੈਂਬਰੀ ਕਮੇਟੀ ਜਿਹੜੀ ਆ ਐਸਆਈਟੀ ਦਾ ਗਠਨ ਕੀਤਾ। ਇਹ ਜਾਂਚ ਟੀਮ ਐਸਪੀ ਤਫਤੀਸ਼ Khanna, ਡੀਐਸਪੀ Samrala ਤੇ ਡੀਐਸਪੀ ਤਫਤੀਸ਼ ਸ਼ਾਮਲ ਹੈ। ਇਸ ਤੋਂ ਇਲਾਵਾ ਇੰਸਪੈਕਟਰ ਰੈਂਕ ਦੇ ਅਫਸਰ ਤੋਂ ਲੈ ਕੇ ਵਿੱਤ ਮਾਮਲਿਆਂ ਦੇ ਮਾਹਿਰ ਸਮੇਤ ਅਧਿਕਾਰੀਆਂ ਸਮੇਤ 28 ਜਿਹੜੀ ਟੀਮ ਜਿਹੜੀ ਆ ਉਹ ਐਸਆਈਟੀ ਵਿੱਚ ਸ਼ਾਮਲ ਕੀਤੇ ਗਏ ਨੇ, ਤਾਂ ਜੋ ਸਹਿਯੋਗ ਪ੍ਰਾਪਤ ਕੀਤਾ ਜਾ ਸਕੇ। ਉਹਨਾਂ ਨੇ ਅੱਗੇ ਜਾਣਕਾਰੀ ਦਿੱਤੀ ਕਿ ਹੁਣ ਤੱਕ Khanna ਪੁਲਿਸ ਨੇ Samrala ਪੁਲਿਸ ਸਟੇਸ਼ਨ ਵਿੱਚ ਫਰਮ ਦੇ ਮਾਲਕਾਂ ਅਤੇ ਅਹੁਦੇਦਾਰਾਂ ਵਿਰੁੱਧ 3 ਮੁਕੱਦਮੇ ਦਰਜ ਕੀਤੇ ਹਨ। ਪਹਿਲੀ FIR 17 ਸਤੰਬਰ, ਦੂਜੀ 18 ਸਤੰਬਰ ਅਤੇ ਤੀਜੀ 4 ਅਕਤੂਬਰ ਨੂੰ ਦਰਜ ਕੀਤੀ ਗਈ ਹੈ। ਇਹ ਪਰਚੇ ਕਥਿਤ ਧੋਖਾਧੜੀ, ਜਾਲਸਾਜ਼ੀ, ਸੰਗਠਿਤ ਅਪਰਾਧ ਸਮੇਤ ਹੋਰ ਅਪਰਾਧਾਂ ਲਈ BNS act ਦੀਆਂ ਧਾਰਾਵਾਂ ਅਤੇ Prize Chits and Money Circulation Banning Act 1978 ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕੀਤੇ ਗਏ ਨੇ। ਪੁਲਿਸ ਨੇ ਹੁਣ ਤੱਕ 20 ਦੇ ਲਗਭਗ ਲੋਕਾਂ ਦੀ ਪਛਾਣ ਕੀਤੀ ਗਈ ਹੈ। ਐਸਐਸਪੀ ਨੇ ਕਿਹਾ ਕਿ ਅਸੀਂ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਮੁਲਜ਼ਮਾਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮਤਲਬ ਅਜਿਹੀਆਂ ਬਹੁਤ ਸਾਰੀਆਂ ਪਹਿਲਾਂ ਵੀ ਪੰਜਾਬ ਦੇ ਵਿੱਚ ਚਿਟਫੰਡ ਕੰਪਨੀਆਂ ਤਹਿਤ ਅਜਿਹੇ ਲੋਕਾਂ ਦੇ ਨਾਲ ਬਹੁਤ ਸਾਰੀਆਂ ਠੱਗੀਆਂ ਵੱਜੀਆਂ ਤੇ ਹੁਣ Samrala 'ਚ ਇੱਕ ਕੰਪਨੀ ਆਈ ਹੈ ਜਿਹਨੇ ਕਰੀਬ 24,000 ਲੋਕਾਂ ਦੇ ਲਾਲਚ ਦੇ ਕੇ ਉਹਨਾਂ ਕੋਲੋਂ ਨਿਵੇਸ਼ ਕਰਵਾਇਆ ਤੇ ਫਿਰ ਕੋਈ 170 ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਫਿਲਹਾਲ ਕੁਝ ਦੋਸ਼ੀ ਤਾਂ ਪੁਲਿਸ ਦੇ ਕਾਬੂ ਆ ਗਏ ਨੇ ਤੇ ਕੁਝ ਫਰਾਰ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।